ਮਾਣਯੋਗ ਮੇਅਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਿਫਾਫਾ ਸ਼ਹਿਰ ਵਿੱਚ ਵਿਕ ਰਿਹਾ, ਜਿਹਦੇ ਕਰਕੇ ਸਫਾਈ ਔਰ ਸੀਵਰੇਜ 'ਚ ਬੜੀ ਵੱਡੀ ਸਮੱਸਿਆ ਆ ਰਹੀ ਹੈ, ਉਹਦੇ ਖਿਲਾਫ ਅੱਜ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਤਹਿ ਬਜ਼ਾਰੀ ਬ੍ਰਾਂਚ ਵੱਲੋਂ, ਤੇ ਉਸ ਦੇ ਤਹਿਤ ਹੀ ਮਕਸੂਦਾ ਮੰਡੀ ਦੇ ਲਾਗੋਂ ਗੋਦਾਮ ਦੇ ਵਿੱਚੋਂ ਲਗਭਗ ਪੰਜ ਸੌ ਕਿਲੋ ਜਿਹੜਾ ਇਲੀਗਲ ਲਿਫਾਫਾ ਅੱਜ ਫੜਿਆ ਗਿਆ।
ਤੇ ਸਰ, ਜਿਹੜਾ ਲਿਫਾਫਾ ਫੜਿਆ ਗਿਆ ਵਾ, ਉਹ ਫੈਕਟਰੀ ਦੇ ਫੈਕਟਰੀ ਕੋਲ ਫੜਿਆ ਗਿਆ ਕਿ ਦੁਕਾਨਦਾਰ ਕੋਲ ਫੜਿਆ ਗਿਆ?
ਜੀ, ਨਹੀਂ, ਇਹ ਕੋਈ ਗੋਦਾਮ ਸੀਗਾ, ਉਹ ਗੋਦਾਮ ਦੇ ਵਿੱਚੋਂ ਫੜਿਆ। ਜਿਹੜੇ ਕੋਈ ਸੇਲ ਕਰਦੇ ਨੇ ਮੰਡੀ 'ਚ, ਉਹਨਾਂ ਦੀ ਦੁਕਾਨ ਆ ਲਿਫਾਫਿਆਂ ਦੀ, ਤੇ ਉਹ ਉਹਨਾਂ ਕੋਲੋਂ ਉੱਥੋਂ ਫੜਿਆ ਗਿਆ।
ਤੇ ਸਰ, ਜਿਨ੍ਹਾਂ ਕੋਲ ਲਿਫਾਫੇ ਫੜੇ ਗਏ, ਉਹਨਾਂ ਕੋਲ ਜੁਰਮਾਨਾ ਵੀ ਕੀਤਾ ਜਾਏਗਾ, ਲਿਫਾਫਾ ਵਾਪਸ ਕਰਤਾ ਜਾਏਗਾ ਜੁਰਮਾਨਾ ਕਰਕੇ?
ਨਹੀਂ, ਲਿਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸੰਬੰਧੀ ਜੋ ਵੀ ਮਾਨਯੋਗ ਮੇਅਰ ਸਾਹਿਬ ਅਗਾਂਹ ਕੋਈ ਹਦਾਇਤਾਂ ਕਰਨਗੇ, ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਵੇਗੀ। ਹੁਣ ਤਾਂ ਪਾਲਿਸੀ ਇਹੀ ਬਣੀ ਹੈ ਕਿ ਜਿਹੜਾ ਲਿਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਵੇ।
ਤੇ ਸਰ, ਕੀ ਨਾਮ ਆਪਣਾ ਜੀ?
ਮਨਦੀਪ। ਮਾਣਯੋਗ ਮੇਅਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਿਫਾਫਾ ਸ਼ਹਿਰ ਵਿੱਚ ਵਿਕ ਰਿਹਾ, ਜਿਹਦੇ ਕਰਕੇ ਸਫਾਈ ਔਰ ਸੀਵਰੇਜ 'ਚ ਬੜੀ ਵੱਡੀ ਸਮੱਸਿਆ ਆ ਰਹੀ ਹੈ, ਉਹਦੇ ਖਿਲਾਫ ਅੱਜ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਤਹਿ ਬਜ਼ਾਰੀ ਬ੍ਰਾਂਚ ਵੱਲੋਂ, ਤੇ ਉਸ ਦੇ ਤਹਿਤ ਹੀ ਮਕਸੂਦਾ ਮੰਡੀ ਦੇ ਲਾਗੋਂ ਗੋਦਾਮ ਦੇ ਵਿੱਚੋਂ ਲਗਭਗ ਪੰਜ ਸੌ ਕਿਲੋ ਜਿਹੜਾ ਇਲੀਗਲ ਲਿਫਾਫਾ ਅੱਜ ਫੜਿਆ ਗਿਆ।
ਤੇ ਸਰ, ਜਿਹੜਾ ਲਿਫਾਫਾ ਫੜਿਆ ਗਿਆ ਵਾ, ਉਹ ਫੈਕਟਰੀ ਦੇ ਫੈਕਟਰੀ ਕੋਲ ਫੜਿਆ ਗਿਆ ਕਿ ਦੁਕਾਨਦਾਰ ਕੋਲ ਫੜਿਆ ਗਿਆ?
ਜੀ, ਨਹੀਂ, ਇਹ ਕੋਈ ਗੋਦਾਮ ਸੀਗਾ, ਉਹ ਗੋਦਾਮ ਦੇ ਵਿੱਚੋਂ ਫੜਿਆ। ਜਿਹੜੇ ਕੋਈ ਸੇਲ ਕਰਦੇ ਨੇ ਮੰਡੀ 'ਚ, ਉਹਨਾਂ ਦੀ ਦੁਕਾਨ ਆ ਲਿਫਾਫਿਆਂ ਦੀ, ਤੇ ਉਹ ਉਹਨਾਂ ਕੋਲੋਂ ਉੱਥੋਂ ਫੜਿਆ ਗਿਆ।
ਤੇ ਸਰ, ਜਿਨ੍ਹਾਂ ਕੋਲ ਲਿਫਾਫੇ ਫੜੇ ਗਏ, ਉਹਨਾਂ ਕੋਲ ਜੁਰਮਾਨਾ ਵੀ ਕੀਤਾ ਜਾਏਗਾ, ਲਿਫਾਫਾ ਵਾਪਸ ਕਰਤਾ ਜਾਏਗਾ ਜੁਰਮਾਨਾ ਕਰਕੇ?
ਨਹੀਂ, ਲਿਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸੰਬੰਧੀ ਜੋ ਵੀ ਮਾਨਯੋਗ ਮੇਅਰ ਸਾਹਿਬ ਅਗਾਂਹ ਕੋਈ ਹਦਾਇਤਾਂ ਕਰਨਗੇ, ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਵੇਗੀ। ਹੁਣ ਤਾਂ ਪਾਲਿਸੀ ਇਹੀ ਬਣੀ ਹੈ ਕਿ ਜਿਹੜਾ ਲਿਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਵੇ।
ਤੇ ਸਰ, ਕੀ ਨਾਮ ਆਪਣਾ ਜੀ?
ਮਨਦੀਪ। ਮਾਣਯੋਗ ਮੇਅਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਿਫਾਫਾ ਸ਼ਹਿਰ ਵਿੱਚ ਵਿਕ ਰਿਹਾ, ਜਿਹਦੇ ਕਰਕੇ ਸਫਾਈ ਔਰ ਸੀਵਰੇਜ 'ਚ ਬੜੀ ਵੱਡੀ ਸਮੱਸਿਆ ਆ ਰਹੀ ਹੈ, ਉਹਦੇ ਖਿਲਾਫ ਅੱਜ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਤਹਿ ਬਜ਼ਾਰੀ ਬ੍ਰਾਂਚ ਵੱਲੋਂ, ਤੇ ਉਸ ਦੇ ਤਹਿਤ ਹੀ ਮਕਸੂਦਾ ਮੰਡੀ ਦੇ ਲਾਗੋਂ ਗੋਦਾਮ ਦੇ ਵਿੱਚੋਂ ਲਗਭਗ ਪੰਜ ਸੌ ਕਿਲੋ ਜਿਹੜਾ ਇਲੀਗਲ ਲਿਫਾਫਾ ਅੱਜ ਫੜਿਆ ਗਿਆ।
ਤੇ ਸਰ, ਜਿਹੜਾ ਲਿਫਾਫਾ ਫੜਿਆ ਗਿਆ ਵਾ, ਉਹ ਫੈਕਟਰੀ ਦੇ ਫੈਕਟਰੀ ਕੋਲ ਫੜਿਆ ਗਿਆ ਕਿ ਦੁਕਾਨਦਾਰ ਕੋਲ ਫੜਿਆ ਗਿਆ?
ਜੀ, ਨਹੀਂ, ਇਹ ਕੋਈ ਗੋਦਾਮ ਸੀਗਾ, ਉਹ ਗੋਦਾਮ ਦੇ ਵਿੱਚੋਂ ਫੜਿਆ। ਜਿਹੜੇ ਕੋਈ ਸੇਲ ਕਰਦੇ ਨੇ ਮੰਡੀ 'ਚ, ਉਹਨਾਂ ਦੀ ਦੁਕਾਨ ਆ ਲਿਫਾਫਿਆਂ ਦੀ, ਤੇ ਉਹ ਉਹਨਾਂ ਕੋਲੋਂ ਉੱਥੋਂ ਫੜਿਆ ਗਿਆ।
ਤੇ ਸਰ, ਜਿਨ੍ਹਾਂ ਕੋਲ ਲਿਫਾਫੇ ਫੜੇ ਗਏ, ਉਹਨਾਂ ਕੋਲ ਜੁਰਮਾਨਾ ਵੀ ਕੀਤਾ ਜਾਏਗਾ, ਲਿਫਾਫਾ ਵਾਪਸ ਕਰਤਾ ਜਾਏਗਾ ਜੁਰਮਾਨਾ ਕਰਕੇ?
ਨਹੀਂ, ਲਿਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸੰਬੰਧੀ ਜੋ ਵੀ ਮਾਨਯੋਗ ਮੇਅਰ ਸਾਹਿਬ ਅਗਾਂਹ ਕੋਈ ਹਦਾਇਤਾਂ ਕਰਨਗੇ, ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਵੇਗੀ। ਹੁਣ ਤਾਂ ਪਾਲਿਸੀ ਇਹੀ ਬਣੀ ਹੈ ਕਿ ਜਿਹੜਾ ਲਿਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਵੇ।
ਤੇ ਸਰ, ਕੀ ਨਾਮ ਆਪਣਾ ਜੀ?
ਮਨਦੀਪ। ਮਾਣਯੋਗ ਮੇਅਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਿਫਾਫਾ ਸ਼ਹਿਰ ਵਿੱਚ ਵਿਕ ਰਿਹਾ, ਜਿਹਦੇ ਕਰਕੇ ਸਫਾਈ ਔਰ ਸੀਵਰੇਜ 'ਚ ਬੜੀ ਵੱਡੀ ਸਮੱਸਿਆ ਆ ਰਹੀ ਹੈ, ਉਹਦੇ ਖਿਲਾਫ ਅੱਜ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਤਹਿ ਬਜ਼ਾਰੀ ਬ੍ਰਾਂਚ ਵੱਲੋਂ, ਤੇ ਉਸ ਦੇ ਤਹਿਤ ਹੀ ਮਕਸੂਦਾ ਮੰਡੀ ਦੇ ਲਾਗੋਂ ਗੋਦਾਮ ਦੇ ਵਿੱਚੋਂ ਲਗਭਗ ਪੰਜ ਸੌ ਕਿਲੋ ਜਿਹੜਾ ਇਲੀਗਲ ਲਿਫਾਫਾ ਅੱਜ ਫੜਿਆ ਗਿਆ।
ਤੇ ਸਰ, ਜਿਹੜਾ ਲਿਫਾਫਾ ਫੜਿਆ ਗਿਆ ਵਾ, ਉਹ ਫੈਕਟਰੀ ਦੇ ਫੈਕਟਰੀ ਕੋਲ ਫੜਿਆ ਗਿਆ ਕਿ ਦੁਕਾਨਦਾਰ ਕੋਲ ਫੜਿਆ ਗਿਆ?
ਜੀ, ਨਹੀਂ, ਇਹ ਕੋਈ ਗੋਦਾਮ ਸੀਗਾ, ਉਹ ਗੋਦਾਮ ਦੇ ਵਿੱਚੋਂ ਫੜਿਆ। ਜਿਹੜੇ ਕੋਈ ਸੇਲ ਕਰਦੇ ਨੇ ਮੰਡੀ 'ਚ, ਉਹਨਾਂ ਦੀ ਦੁਕਾਨ ਆ ਲਿਫਾਫਿਆਂ ਦੀ, ਤੇ ਉਹ ਉਹਨਾਂ ਕੋਲ ਉੱਥੋਂ ਫੜਿਆ ਗਿਆ।
ਤੇ ਸਰ, ਜਿਨ੍ਹਾਂ ਕੋਲ ਲਿਫਾਫੇ ਫੜੇ ਗਏ, ਉਹਨਾਂ ਕੋਲ ਜੁਰਮਾਨਾ ਵੀ ਕੀਤਾ ਜਾਏਗਾ, ਲਿਫਾਫਾ ਵਾਪਸ ਕਰਤਾ ਜਾਏਗਾ ਜੁਰਮਾਨਾ ਕਰਕੇ?
ਨਹੀਂ, ਲਿਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸੰਬੰਧੀ ਜੋ ਵੀ ਮਾਨਯੋਗ ਮੇਅਰ ਸਾਹਿਬ ਅਗਾਂਹ ਕੋਈ ਹਦਾਇਤਾਂ ਕਰਨਗੇ, ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਵੇਗੀ। ਹੁਣ ਤਾਂ ਪਾਲਿਸੀ ਇਹੀ ਬਣੀ ਹੈ ਕਿ ਜਿਹੜਾ ਲਿਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਵੇ।
ਸਰ, ਕੀ ਨਾਮ ਆਪਣਾ ਜੀ?
ਮਨਦੀਪ।